ਬੇਟੀ ਕਰਮਨਜੀਤ कौर ਕਈ ਦੇਸ਼ਾਂ ਦਾ ਭਰਮਣ ਕਰਕੇ ਹਾਕੀ ਟੀਮ ਦੇ ਵਿੱਚ ਪਾਰਟਿਸਿਪੇਟ ਕਰਕੇ ਭਾਰਤ ਵੱਲੋਂ ਅੱਜ ਜਿੱਥੇ ਆਪਣੇ ਮਾਪਿਓ ਦਾ ਆਪਣੇ ਬਰਦਾਦੇ ਸਰਦਾਰ ਮੂਲਾ ਸਿੰਘ ਦਾ ਆਪਣੇ ਦਾਦੇ ਸਰਦਾਰ ਕਸ਼ਮੀਰ ਸਿੰਘ ਦਾ ਤੇ ਸਰਦਾਰ ਦਿਲਬਾਹ ਸਿੰਘ ਦਾ ਪੂਰੇ ਸੈਕਟਰੀ ਪਰਿਵਾਰ ਦਾ ਜਿੱਥੇ ਮਾਣ ਵਧਾਇਆ ਵਾ ਉਥੇ ਸਭਰਾ ਨਗਰ ਦਾ ਬਹੁਤ ਮਾਣ ਵਧਾਇਆ ਤੇ ਇਲਾਕੇ ਦਾ ਮਾਣ ਵਾ ਪੰਜਾਬ ਦਾ ਮਾਣ ਵਾ ਦੇਸ਼ ਦਾ ਮਾਣ ਵਾ ਕਿਉਂਕਿ ਦੇਸ਼ ਲਈ ਬੇਟੀ ਕਈ ਦੇਸ਼ਾਂ ਦੇ ਵਿੱਚ ਆਪਣੀ ਟੀਮ ਦੇ ਨਾਲ ਖੇਡ ਕੇ ਆਈ ਆ ਕਿ ਅੱਜ ਸੁਬਰਾਹ ਬੱਸ ਸਟੈਂਡ ਤੇ ਪਹੁੰਚਣ ਤੇ ਬੇਟੀ ਦਾ ਦੇਤੀਆਂ ਘਰਾਈਆਂ ਤੋਂ ਸਵਾਗਤ ਕਰਦਿਆਂ ਕਹਿ ਰਿਆਂ ਲੋਕਾਂ ਨੂੰ ਕਿ ਧੀਆਂ ਤੇ ਧਰੇਕਾਂ ਰੌਣਕ ਵੇੜੇ ਦੀ ਧੀਆਂ ਨੂੰ ਬਚਾ ਕੇ ਧੀਆਂ ਨੂੰ ਇਹ ਜੋਗ ਬੜਾਈਆਂ ਵੀ ਜਿਹੜੀਆਂ ਹੌਲੇ ਸਮੇਂ ਦੇ ਵਿੱਚ ਮਾਤਾ ਗੁਜਰਕੌਰ ਦੀਆਂ ਵਾਰਸਾਂ ਬਣ ਕੇ ਮਾਤਾ ਭਾਕੌਰ ਦੀਆਂ ਵਾਰਸਾਂ ਬਣ ਕੇ ਇਹ ਦੁਨੀਆ ਦੇ ਵਿੱਚ ਨਾਰੀ ਜਾਤੀ ਦਾ ਨਾਮ ਜਿਹੜਾ ਵਾ ਉਹ ਉੱਚਾ ਕਰਨ ਸੋ ਅੱਜ ਪੂਰੇ ਪਰਿਵਾਰ ਨੂੰ ਪੂਰੇ ਸਬਾਜ ਨੂੰ ਪਿੰਡ ਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾ ਦਿੰਦਾ ਆਇਆ ਇਸ ਆਸ ਨਾਲ ਅੱਗੇ ਗੱਲ ਕਰਦਾ ਵਾਂ ਕਿ ਉਹਨਾਂ ਵਾਲੇ ਦਿਨਾਂ ਦੇ ਵਿੱਚ ਜਿਹੜੀ ਬੇਟੀਆਂ ਤੇ ਤਸ਼ੱਦਦ ਹੋ ਰਿਹਾ ਮਾਨਸਿਕ ਪੀੜਾ ਵਿੱਚੋਂ ਨਿਕਲ ਰਹੀਆਂ ਵਾਂ ਉਹ ਕਰਮਣਜੀਤ ਵਾਂਗੂੰ ਤੇ ਇਹਦੇ ਮਾਪਿਆਂ ਵਾਂਗੂੰ ਆਗਾਹ ਕੋ ਤਰੰਗ ਪਿਛਾ ਫੇਰਨਾ ਮੋੜੜਾ ਛੇਜ ਅਵੇਹਾ ਵਾਰ ਬਹੁੜ ਨਾ ਹੋਵੀ ਜਨਬੜਾ ਅੱਗੇ ਨੂੰ ਤਰੰਗ ਰੱਖਦੇ ਆਇਆਂ ਹੋਰ ਬਲੰਦੀਆਂ ਨੂੰ ਬੇਟੀ ਸ਼ੂਵੇ ਇਹ ਆਸ਼ੀਰਵਾਦ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਸਾਡੀ ਧਰਤੀ ਸਾਡੇ ਲੋਕ ਅੱਜ ਅਸੀਂ ਪਹੁੰਚੇ ਹਾਂ ਪਿੰਡ ਸਭਰਾ ਤਹਿਸੀਲ ਪੱਟੀ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਇੱਥੋਂ ਦੀ ਬੱਚੀ ਹੈ ਕੁੜੀਆ ਕਰਮਨਪ੍ਰੀਤ ਕੌਰ ਵੱਡੇ ਸਭਰਾ ਤੋਂ ਅਸੀਂ ਗੱਲ ਕਰ ਰਹੇ ਹਾਂ ਕਿ ਇੱਕ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਹਾਜ਼ਰ ਹੈ ਬੱਚੀ ਕਰਮਨਪ੍ਰੀਤ ਨੇ ਆਪਣੀ ਮਿਹਨਤ ਦੇ ਨਾਲ ਆਪਣੇ ਕਰਮਾ ਦੇ ਨਾਲ ਇੱਕ ਵੱਡੀ ਪ੍ਰਾਪਤੀ ਕੀਤੀ ਹੈ ਭਾਰਤੀ ਹਾਕੀ ਟੀਮ ਦੇ ਵਿੱਚ ਜਿਹੜੀ ਸਿਲੈਕਸ਼ਨ ਤੋਂ ਬਾਅਦ ਬਾਰਕ੍ਰੀਬ ਤਿੰਨ ਦੇਸ਼ਾਂ ਦੇ ਜਿਹੜੇ ਟੂਰ ਤੋਂ ਬਾਅਦ ਅੱਜ ਆਪਣੇ ਵਤਨ ਪਰਤੇ ਹੈਗੇ ਆਪਣੇ ਇਲਾਕੇ ਦਾ ਆਪਣੇ ਪਿੰਡ ਦਾ ਸਭਰਾ ਦਾ ਪੂਰੇ ਪੰਜਾਬ ਦਾ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਅਰਜੰਟੀਨਾ ਬੈਲਜੀਅਮ ਤੇ ਜਰਮਨ ਦੇਸ਼ਾਂ ਦੇ ਵਿੱਚ ਵੱਡੇ ਮੈਚ ਖੇਡਣ ਤੋਂ ਬਾਅਦ ਅੱਜ ਆਪਣੇ ਘਰ ਪਰਤੇ ਹੈਗੇ ਸੋ ਪਿੰਡ ਦੇ ਮੋਹਤਵਾਰ ਸੱਜਣਾ ਨੇ ਸਿਆਸੀ ਪਾਰਟੀਆਂ ਨੇ ਪੰਚਾਇਤ ਸਰਪੰਚਾਂ ਨੇ ਤੇ ਰਾਜਨੀਤਿਕ ਪਾਰਟੀਆਂ ਨੇ ਤੇ ਨਾਲ ਜਿਹੜੇ ਕਿਸਾਨ ਆਗੂਆਂ ਨੇ ਭਰਮਾ ਸਵਾਗਤ ਕੀਤਾ ਗੁਰਦੁਆਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਬੱਚਿਆਂ ਜਦੋਂ ਘਰੇ ਆਏ ਤੇ ਵੱਡਾ ਪਰਮਾ ਸਵਾਗਤ ਹੋਇਆ ਸੋ ਜੀਰਾ ਦੇਖਦੇ ਤੇ ਕਰਦੇ ਆ ਗੱਲਬਾਤ। ਬਾਈ ਜੀ ਜੀ ਕੀ ਕਹਿੰਦੇ ਮੈਂ ਜੂਨੀਅਰ ਔਮਨਸ ਆਫ ਕੀ ਟੀਮ ਦੇ ਵਿੱਚ ਹੋਏ ਰੀਸੈਂਟਲੀ ਇੱਕ ਦਿਨ ਟੂਰ ਕਰਕੇ ਆਈ ਆ। ਅਸੀਂ ਤਿੰਨ ਜਗ੍ਹਾ ਤੇ ਹਟਣ ਗਏ ਸੀ ਤੇ ਫੀਮੇਲ ਬਹੁਤ ਬੜੀ ਪ੍ਰਦਰਸ਼ਨ ਕੀਤਾ ਹੈ ਤੇ ਮੇਰਾ ਘਰ ਪਹੁੰਚ ਤੇ ਸਾਰੇ ਬਾਪੂਆਂ ਚੈਨ ਨਾਲ ਸਭ ਨੂੰ ਬਹੁਤ-ਬਹੁਤ ਧੰਨਵਾਦ ਮੇਰਾ ਇਹਨਾਂ ਵਿਦਿਆ ਫੈਲੀਟਰੀ ਕਰਾਉਣ ਦਾ। ਥੈਂਕ ਯੂ ਥੈਂਕ ਯੂ। ਥੈਂਕ ਯੂ। ਕਿਹੜੀ ਕਿਹੜੀ ਜਗ੍ਹਾ ਤੇ ਤੁਸੀਂ ਖੇਡ ਕੇ ਆਏ ਜੇ ਤੇ ਕਿਹੜੇ-ਕਿਹੜੇ ਦੇਸ਼ ਚੋਂ ਅਸੀਂ ਪਹਿਲਾਂ ਅਰਜנטיਨਾ ਸੀਗੇ ਫਿਰ ਉਸ ਤੋਂ ਬਾ ਦਿੰ ਜਗ੍ਹਾ ਤੇ ਖੇਡ ਕੇ ਆਏ। ਮਰਵਾ ਕੇ ਪਾਪਿੰ ਸ ਪੰਜ ਪਿੰਡ ਸੁਭਰਾ ਜੀ। ਕੀ ਕਹਿਣਾ ਚਾਹੁੰਦਾ ਜੀ ਅਜੇ ਜਿਹੜੀ ਬੇਟੀ ਹੈ 올림픽 ਦੇ ਵਿੱਚੋਂ ਜਿਹੜੀ ਖੇਡੀ। ਅੱਜ ਸਾਡੀ ਬੇਟੀ ਕਰਮਨਜੀਤ ਤੌਰ ਵੀ ਤਲਵਾਰ ਸਿੰਘ ਦੀ ਬੇਟੀ ਜਿਨੇ ਪਿੰਡ ਸੁਭਰਾ ਦਾ ਨਾਮ ਰੋਸ਼ਨ ਕੀਤਾ ਜਿਸ ਤਰ੍ਹਾਂ ਕਿਸੇ ਟਾਈਮ ਸਰਦਾਰ ਜੋਤਾ ਸਿੰਘ ਪਹਿਲਵਾਨ ਗਿਆਨੀ ਜਨਾਬ ਸਿੰਘ ਸੁਭਰਾ ਨੇ ਪਿੰਡ ਸੁਭਰਾ ਦਾ ਨਾਮ ਰੋਸ਼ਨ ਕੀਤਾ ਸੀ ਅੱਜ ਇਤਰਾ ਸਾਡੀ ਬੇਟੀ ਨੇ ਪਿੰਡ ਸੁਭਰਾ ਦਾ ਸਿਰ ਉੱਚਾ ਕੀਤਾ ਜੀ। ਬਹੁਤ ਬਹੁਤ ਮੁबारकਾ ਦੇਣਾ ਕੁਦੂਸ। ਕੁਤਿ ਮੈਂ ਡਾਕਟਰ ਜਿੰਦਰ ਸਿੰਘ ਸਾਹਿਬ ਦਾ ਸਰਪੰਚ ਭਰਾ ਅੱਜ ਅਸੀਂ ਬੱਸ ਸਟੈਂਡ ਤੇ ਆਪਣੀ ਬੇਟੀ ਕਰਮਨਦੀਪ ਕੌਰ ਦਾ ਸਵਾਗਤ ਕਰਨ ਨੂੰ ਵਾਸਤੇ ਸਾਰਾ ਇਲਾਕਾ ਪਿੰਡ ਦੇ ਮੋਹਤਪਾਰ ਵੱਖ-ਵੱਖ ਪਾਰਟੀਆਂ ਦੇ ਜਿਹੜੇ ਮੋਹਤਪਾਰ ਸਾਰੇ ਕਿੱਥੇ ਹੋਏ ਆ ਉਹਦਾ ਕਾਰਨ ਵੀ ਸਾਡੇ ਪਿੰਡ ਦੀ ਇੱਕ ਲੜਕੀ ਜਿਹੜੀ ਆ ਕਰਮਨਦੀਪ ਕੌਰ ਇਸ ਨੇ ਹਾਕੀ ਦੇ ਵਿੱਚ ਮਤਲਬ ਜਿਹਦੇ ਵਿੱਚੋਂ 60 ਲੜਕੀਆਂ ਦੇ ਵਿੱਚੋਂ ਸਿਲੈਕਸ਼ਨ ਹੋਈ ਆ 60 ਲੜਕੀਆਂ ਦੇ ਵਿੱਚੋਂ ਸਿਲੈਕਸ਼ਨ ਹੋਈ ਇੱਕ ਟੀਮ ਦੀ ਔਰ ਉਹ ਟੀਮ ਨੇ ਬਾਹਰ ਜਾ ਕੇ ਤਿੰਨਾ ਮਤਲਬ ਦੇਸ਼ਾਂ ਦੇ ਵਿੱਚ ਜਾ ਕੇ ਬੜਾ ਵਧੀਆ ਪ੍ਰਦਰਸ਼ਨ ਕੀਤਾ ਔਰ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਜੀ ਇਸ ਤੋਂ ਪਹਿਲਾਂ ਸਾਡੇ ਪਿੰਡ ਦੀਆਂ ਵੀ ਹੋਰ ਬੇਟੀਆਂ ਜਿਹੜੀਆਂ ਸੀ ਜਿਨ੍ਹਾਂ ਦੇ ਵਾਰੀ ਵਾਲੇ ਪ੍ਰਵਾਸ ਦੇ ਵਿੱਚੋਂ ਉਹਨਾਂ ਨੇ ਵੀ ਇਸ ਤਰ੍ਹਾਂ ਹੀ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਜਸਰ ਜਸਰ ਸਿੰਘ ਜਿੰਪਲੀਏ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਲੜਕੀਆਂ ਜਿਹੜੀਆਂ ਅੱਜ ਬੜੇ ਵਧੀਆ ਉਹਧਿਆਂ ਦੇ ਬਰਾਜਮਾਨ ਨੇ ਅਸੀਂ ਪਰਮਾਤਮਾ ਘੜੀ ਬੇਨਤੀ ਕਰਦੇ ਆਂ ਵੀ ਸੱਚੇ ਪਾਤਸ਼ਾਹ ਇਸ ਪਰਵਾਰ ਨੂੰ ਬਹੁਤ ਤਕੀਆਂ ਬਖਸ਼ਿਓ ਔਰ ਜਿਹੜੀ ਸਾਡੀ ਕਰਮਨ ਸਿੰਘ ਫੇੜੀ ਆ ਇਹ ਬਲੰਦੀਆਂ ਸ਼ੁਭੇ ਸਾਡੇ ਫਿਰਦਾ ਤੇ ਇਲਾਕੇ ਦਾ ਮਾਣ ਰੋਸ਼ਨ ਕਰੇ। ਬਾਈ ਦਾ ਡਾਈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੋਂ ਮੈਂ ਸਾਡੇ ਚੌਥਾ ਥਾਮਾ ਸਾਡੇ ਤੇ ਤੇ ਪੱਤਰਕਾਰ ਭਾਈ ਚਰੇ ਦਾ মিডিਆ ਭਾਈ ਚਰੇ ਦਾ ਮੈਂ ਧੰਨਵਾਦ ਕਰਦਾ। ਨਗਰ ਸੁਭਰਾ ਇੱਕ ਨਾਮਵਰ ਨਗਰ ਆ ਜਿਹਦੇ ਵਿੱਚ ਸਿਆਸਤਾਂ ਉੱਤੇ ਦੇ ਵਿੱਚ ਵੱਡੇ ਵੱਡੇ ਯੋਧੇ ਸਾਡੇ ਜੋਤਾ ਸਿੰਘ ਪਹਿਲਵਾਨ ਸਾਡੇ ਕਵੀਸ਼ਰ ਸੁਰਗਵਾਸੀ ਕਵੀਸ਼ਰ ਜਰਨੈਲ ਸਿੰਘ ਨਾਂਵਾਰ ਵਿਅਕਤੀ ਜੋਧੇ ਪੈਦਾ ਹੋਏ ਆ ਜਿੱਥੇ ਕਿ ਸਾਡਾ ਸਕੂਲ ਹਾਈ ਸਕੂਲ ਜਿਹਦਾ ਟਾਈਮ ਨਵਜੋਤ ਸਿੰਘ ਮਾਸਟਰ ਹੈ ਵੀ ਬਹੁਤ ਸੱਜਾ ਢਾਂਗ ਨਾਲ ਵਿਕਾਸ ਸਕੂਲ ਦੀ ਬਿਲਡਿੰਗ ਦਾ ਕਰ ਰਿਹਾ ਮੈਂ ਧੰਨਵਾਦ ਕਰਦਾ ਇਹ ਸਕੂਲ ਦੇ ਵਿੱਚੋਂ ਬੇਟੀ ਨੇ 10 12 ਕਲਾਸਾਂ ਪਾਸ ਕੀਤੀਆਂ ਨਗਰ ਸਭਰਾਵਾ ਦੀ ਸਾਬਕਾ ਪੰਚਾਇਤ ਮੌਜੂਦਾ ਪੰਚਾਇਤ ਮੋਦਬਾਰ ਵਿਅਕਤੀ ਆ ਸਾਡੇ ਵਿੱਚ ਆਣ ਕੇ ਬਰਾਤੀ ਆ ਇਹਨਾਂ ਦਾ ਧੰਨਵਾਦ ਹੈ ਜੀ ਆਇਆਂ ਮੈਂ ਜਿਹੜੀ ਸਾਡੀ ਬੇਟੀ ਕਰਮਨਕੌਰ ਕਿਤੇ ਸਾਡੇ ਸੈਕਟਰੀ ਪਰਿਵਾਰ ਸਾਡੇ ਨਗਰ ਸਭਰਾ ਸਾਡੇ ਪੂਰੇ ਜ਼ਿਲ੍ਹੇ ਤਰਨਤਾਰਨ ਸਾਡੇ ਦੇਸ਼ ਸਾਡੇ ਪੰਜਾਬ ਦਾ ਨਾਂ ਚ ਬਕਾਇਆ ਤੇ ਸਿਰ ਉੱਚਾ ਕੀਤਾ ਮੈਂ ਪੂਰੇ ਦੇਸ਼ ਦਾ ਧੰਨਵਾਦ ਕਰਦਾ ਸਭਰਾਵਾ ਦੀ ਪੰਚਾਇਤ ਸਾਬਕਾ ਪੰਚਾਇਤ ਮਜੂਦਾ ਪੰਚਾਇਤ ਦਾ ਧੰਨਵਾਦ ਕਰਦਾ ਬੇਟੀ ਨੂੰ ਆਸ਼ੀਰਵਾਦ ਦੇਣਾਂ ਕੇ ਇਹ ਹੋਰ ਹਰਗੱਲ ਕੇ ਬਲੰਦੀਆਂ ਨੂੰ ਝੂਵੇਂ ਤੇ ਪੱਤਰਕਾਰ ਭਾਈ ਚਰਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮੈਂ ਟਰੈਨਰ ਸਚਿੰਦਰ ਸਿੰਘ ਕੋਚ ہاکی ਇੰਡੀਅਨ ਆਰਮੀ ਕੀ ਕਹਿੰਨਾ ਹੈ ਜਿਹੜੀ ਬੇਟੀ ਜਿਹੜੇ ਖੇਡ ਕੇ ਆਈ ਹੈ ਸਾਨੂੰ ਬੜਾ ਪ੍ਰਾਊਡ ਹੈ ਸਾਡੀ ਬੇਟੀ ਜੋ ਹੈ ਇੱਕ ਪਿੰਡ ਦੇ ਵਿੱਚ ਉੱਠ ਕੇ ਔਰ ਇੰਡੀਆ ਨੂੰ ਰਿਪਰਿਜ਼ੈਂਟ ਕੀਤਾ ਹੈ ਸਾਡੇ ਪਿੰਡ ਦਾ ਨਾਮ ਇਸ ਇਲਾਕੇ ਦਾ ਨਾਮ ਇਨਾ ਆਪਣੇ ਮਾਪਿਆਂ ਦਾ ਧੰਨਵਾਦ ਕੀਤਾ ਹੈ ਆਪਣੇ ਜਿਸ਼ਤਾ ਦਾ ਧੰਨਵਾਦ ਕੀਤਾ ਹੈ ਹਨ ਬਹੁਤ ਮਾਰ ਹੈ ਔਰ ਮੈਂ ਇੱਥੇ ਇਹ ਵੀ ਕਹਿਣਾ ਚਾਹਾਂਗਾ ਕਿ ਇਸ ਬੇਟੀ ਦੇ ਜੋ ਕੋਚ ਮਿਸਟਰ ਦੇਵ ਕੀ ਜੋ ਬਲੇਰਨ ਕੋਚਿੰਗ ਕੀਤੀ ਐਂਡ ਮਿਸਟਰ ਫਰਮਜੀ ਸਿੰਘ ਜੋ ਵੀਰਪੁਰ ਤੋਂ ਹੈ ਉਹਨਾਂ ਨੇ ਜੋ ਕੋਚਿੰਗ ਦਿੱਤੀ ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਤੇ ਕੋਚ ਹਰਿੰਦਰ ਸਿੰਘ ਜੋ ਇਹਨਾਂ ਨਾਲ ਟੀਮ ਦੇ ਗਏ ਆ ਉਹ ਵੀ ਔਰ ਮਿਸਟਰ ਤਿਸ਼ਾਰ ਖਾਂਡੇਕਰ ਜੋ ਮੇਰੇ ਨਾਲ ਖੇਡਦੇ ਵੀ ਰਹੇ ਆ ਉਹ ਜੋ ਹੈ ਉਹ ਵੀ ਨਾਲ ਸੀਗੇ ਬਹੁਤ ਬਹੁਤ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਉਹਨਾਂ ਦੇ ਦੋਹਾਂ ਨੂੰ ਫਾਇਰ ਕਰਦਾ ਹਾਂ ਮੈਂ ਅਤੇ ਨਾਲਜਾਤ ਕੋਚ ਜੀ ਜਿਕੇ ਅਪਾ ਜੋ ਇਹਨਾਂ ਨੇ ਟਿਪਸ ਦਿੱਤੇ ਜੋ ਇਸ ਤੋਂ ਜਾਣ ਤੋਂ ਪਹਿਲਾਂ ਉਹਨਾਂ ਦਾ ਬਹੁਤ ਬਤਲਵਾਦ ਹੈ ਅਤੇ ਸਾਨੂੰ ਮਾਣ ਹੈ ਸਾਡੀ ਟੀਮ ਦੇ ਉੱਤੇ ਸਾਡੇ ਬੇਟੇ ਉੱਤੇ ਅਸੀਂ ਇਹ ਦੁਆ ਕਰਦੇ ਹਾਂ ਕਿ ਬੀਟੀਐਸ ਇਸੇ ਤਰ੍ਹਾਂ ਅੱਗੇ ਸੀਨੀਅਰ ਟੀਮ ਵਿੱਚ ਜਾ ਕੇ ਵੀ ਇਸ ਦਾ ਪਿੰਡ ਦਾ ਨਾਮ ਰੋਸ਼ਨ ਕਰੇਗੀ ਧੰਨਵਾਦ ਜੀ ਆਜੇ ਭਾ ਮੇਰਾ ਨਾਮ ਦਰਬਾਖਸ਼ ਹੈ ਜੀ ਇਸ ਨਾਮ ਦਾ ਮੈਂ ਨੰਬਰ ਜੀ ਕੀ ਜਿਹੜਾ ਜਾਊਗਾ ਇਹ ਕੈਡੀਟਾ ਜਿਹੜੀ ਹੈ ਮੈਂ ਆਪਣੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੀ ਬੱਚੀ ਨੂੰ ਬਹੁਤ ਧਿਆਨ ਦਿੱਤਾ ਵਾ ਤੇ ਪਹਿਲਾ ਵੀ ਸਾਰੇ ਪਿੰਡ ਦੇ ਲੋਕੀ ਬਹੁਤ ਜ਼ਿਆਦਾ ਮਾਣ ਦਿੱਤਾ ਕਿ ਹਰ ਇੱਕ ਵੀਰ ਛੋਟੇ ਵੱਡੇ ਨੇ ਸਾਰਿਆਂ ਨੇ ਮੋਹਤਵਾਰਾਂ ਨੇ ਪੰਚਾਇਤ ਨੇ ਤੇ ਸਭ ਨੇ ਮੈਨੂੰ ਬਹੁਤ ਮਾਣ ਕੇ ਦਾ ਅੱਜ ਮੇਰੀ ਪਿੰਡ ਜਿਹੜੇ ਮੇਰੀ ਬੇਟੀ ਪਹੁੰਚੀ ਆ ਖੇਡ ਕੇ ਕਿੰਨਾ ਦੇਸ਼ਾਂ ਵਿੱਚੋਂ ਤੇ ਉਹਦੇ ਲਈ ਜਨ ਪੰਚਾਇਤ ਦੇ ਸਾਫ ਕਮਿਊਨਿਟੀ ਪੰਚਾਇਤ ਮੌਜੂਦਾ ਪੰਚਾਇਤ ਦੇ ਸਾਰੇ ਸਰਪੰਚ ਮੈਂਬਰ ਸਰਬਾਨ ਨੇ ਅੱਜ ਅਸੀਂ ਸਭ ਰਾਤ ਨੇ ਅਚਾਨਕ ਮੇਰੀ ਬੇਟੀ ਨੂੰ ਬਹੁਤ ਮਾਣ ਤੇ ਮਾਨ ਦੇਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਜੀ ਦੋ ਧੰਨਵਾਦ ਕਰਦਾ ਹਾਂ ਤੇ ਸਾਡੇ ਸਾਬਕਾ ਵਿਧਾਇਕ ਸਾਦਰ ਵੀ ਦੱਸੇਗੇ ਜਿਹੜਾ ਬਹੁਤ ਬਹੁਤ ਧੰਨਵਾਦ ਕਰਦਾ ਜਿਹਨੇ ਮੈਨੂੰ ਫੋਨ ਕਰਕੇ ਬਹੁਤ ਬਹੁਤ ਵਧਾਈ ਦਿੱਤੀ ਆ ਅੱਜ ਇਹਨਾਂ ਨੇ ਜਦੋਂ ਪਤਾ ਲੱਗਾ ਉਹਨਾਂ ਨੂੰ ਕਿ ਬੇਟੀ ਆ ਰਹੀ ਹੈ ਤੇ ਅੱਜ ਫੋਨ ਕਰਕੇ ਉਹਨੂੰ ਸਿੱਧੇ ਵਧਾਈ ਦਿੱਤੀ ਤੇ ਧੰਨਵਾਦ ਕੀਤਾ ਵੀ ਮੈਂ ਵੀ ਜਲਦੀ ਭਰਾਪੇਣ ਵਿੱਚ ਬੇਟੀ ਨੂੰ ਸਮਾਰਟ ਕਰਨੀ ਪੈਂਦੀ ਤੇ ਮੇਰੇ ਵੱਲੋਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ ਲੋਕ ਜਿਹੜੇ ਕਿ ਇੱਥੇ ਦੇ ਬਾਹਰ ਆਏ ਕੀ ਕਹਿਣਾ ਹੈ ਅੱਜ ਕੀਤੇ ਨਗਰ ਸਭਰਾ ਸਰਦ ਦਲਬਾਰ ਸਿੰਘ ਜੀ ਔਰ ਸੈਬ ਸਿੰਘ ਜੀ ਸੁਧਾਰ ਸੈਕਟਰੀ ਪਰਿਵਾਰ ਜਿਹੜੇ ਇਸ ਪਰਿਵਾਰ ਦੇ ਵਿੱਚ ਸਾਡੀ ਬੇਟੀ ਨੇ ਜਨਮ ਲਿਆ ਕਰਨਜੀਤ ਕੌਰ ਕਰਨਜੀਤ ਕੌਰ ਔਰ ਇਹਨਾਂ ਨੇ ਤਿੰਨਾਂ ਕੈਂਟਰੀਆਂ ਦੇ ਵਿੱਚ ਭਾਗੀ ਢੇੜੀਆਂ ਮੱਲਾ ਮਾਰੀਆਂ ਨੇ ਜਿਹੜਾ ਅੱਜ ਨਕਰ ਸਭਰਾ ਦੇ ਵਿੱਚ ਪੁੱਜੇ ਪੂਰੀ ਪੰਚਾਇਤ ਸਭਰਾ ਦੀ ਆ ਤੁਹਾਡੇ ਸਾਹਮਣੇ ਖੜੀ ਆ ਔਰ ਵੱਡੇ ਪੱਧਰ ਤੇ ਇਸ ਪਿੰਡ ਦਾ ਨਗਰ ਸੁਭਰਾ ਦਾ ਨਾਮ ਤਾਂ ਪਹਿਲਾਂ ਬਹੁਤ ਵੱਡਾ ਸੀਗਾ ਜਿਵੇਂ ਜੋਤਾ ਸੁਭਰਾ ਆ ਹੋਰ ਵੀ ਖਿਡਾਰੀਆਂ ਨੇ ਬੜੀਆਂ ਮੱਲਾਂ ਮਾਰੀਆਂ ਔਰ ਅੱਜ ਸਾਡੀ ਬੇਟੀ ਸੈਕਟਰੀ ਪਰਿਵਾਰ ਦੇ ਵਿੱਚੋਂ ਜਿਹੜਾ ਵਾ ਇੱਕ ਸੁਭਰਾ ਨਗਰ ਦਾ ਨਾਮ ਰੋਸ਼ਨ ਕੀਤਾ ਖਾਕੀ ਟੀਮ ਦੇ ਵਿੱਚ ਟ੍ਰੈਕ ਇਹ ਜਿੰਨਾ ਕੈਂਟੀਆਂ ਦੇ ਖੇਡ ਕੇ ਆਉਣਾ ਬੜੀ ਵੱਡੀ ਗੱਲ ਆ ਔਰ ਅਸੀਂ ਇਸ ਪਰਿਵਾਰ ਦਾ ਸਾਰੇ ਦਾ ਧੰਨਵਾਦ ਕਰਦੇ ਕਿ ਜਿਨ੍ਹਾਂ ਨੇ ਚੰਗੀ ਛਲਾਂਗਾ ਔਰ ਚੰਗਾ ਉਦੋਂ ਬੱਚਿਆਂ ਨੂੰ ਦੇ ਕੇ ਔਰ ਬਾਹਰ ਭੇਜਣਾ ਔਰ ਖੇਡਾਂ ਦੇ ਵਿੱਚ ਪਾਉਣਾ ਔਰ ਪੂਰੇ ਫਮਰਾ ਨਗਰ ਦਾ ਪੂਰੇ ਕਰਨਤਾਨ ਜ਼ਿਲ੍ਹੇ ਦਾ ਜਾਂ ਪੱਟੀ ਏਰੀਏ ਦਾ ਜਿਹੜਾ ਨਾਂ ਜਿਹੜਾ ਵਾ ਰੋਸ਼ਨ ਕਰਨਾ ਅਸੀਂ ਸਹਿਦ ਲੋ ਇਸ ਸਖਤੀ ਪਰਿਵਾਰ ਦਾ ਧੰਨਵਾਦ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ